ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਘੜੂਏ ਗੁਰਦੁਆਰਾ ਸਾਹਿਬ ਦੀ ਜਗ੍ਹਾ ਵਾ ਇਹ, ਦੇਖੋ। ਤੇ ਇੱਥੇ ਨਾ ਗੁਰਸਿੱਖ ਬੰਦੇ, ਅੰਮ੍ਰਿਤਧਾਰੀ ਬੰਦੇ ਇੱਥੇ ਨਾ ਰੇੜੀਆਂ ਲਗਾਉਂਦੇ ਨੇ ਆਪਣੀਆਂ ਗੁਰੂ ਘਰ ਦੇ ਬਾਹਰ। ਤੇ ਆਹ ਗੁਰਦੁਆਰੇ ਦਾ ਪ੍ਰਧਾਨ ਬਣਿਆ ਹੋਇਆ ਉਹ ਬੈਠਾ ਬਜ਼ੁਰਗ। ਤੇ ਇਹਨਾਂ ਨੇ ਗੁਰੂ ਘਰ ਦੇ ਵਿੱਚ ਗੁਰਸਿੱਖ ਬੰਦੇ ਨੂੰ ਇਹ ਵੜਨ ਨਹੀਂ ਦਿੰਦੇ। ਇਹ ਮੁਸਲਮਾਨ ਇਹਨਾਂ ਨੇ ਇੱਥੇ ਗੁਰੂ ਘਰ 'ਚ ਰੱਖਿਆ ਹੋਇਆ ਵਾ, ਠੀਕ ਆ, ਜਿਹਨੂੰ ਕੋਈ ਮਰਿਆਦਾ ਦਾ ਕੋਈ ਹੈ ਨਾ ਗੁਰਸਿੱਖ ਦੀ ਮਰਿਆਦਾ ਪਤਾ ਪਤਾ ਨਹੀਂ ਕਿ ਉਹ ਆਪਦੀਆਂ ਮਨਮਰਜ਼ੀਆਂ ਕਰਦੇ। ਇੱਥੇ ਆਂਡੇ ਉਂਡੇ ਸਭ ਕੁਝ ਖਾਂਦੇ ਪੀਂਦੇ ਆ, ਚੱਲਦਾ। ਤੇ ਗੁਰਸਿੱਖ ਬੰਦੇ ਨੂੰ ਇਹ ਕਹਿੰਦਾ ਮੈਂ ਰੇੜੀ ਨਹੀਂ ਲਾਉਣ ਦੇਣੀ। ਕਹਿੰਦਾ ਜੇ ਭਈਏ ਲਾਉਣਗੇ ਤਾਂ ਗੁਰਸਿੱਖ ਲਾਊਗਾ। ਕਹਿੰਦਾ ਮੈਂ ਇਕੱਲੇ ਗੁਰਸਿੱਖ ਨੂੰ ਨਹੀਂ ਲਾਉਣ ਦੇਣੀ, ਨਹੀਂ ਭਈਆਂ ਦੀਆਂ ਵੀ ਉਹਰੇ ਲੱਗਣ ਦੋ। ਇਹ ਭਈਆਂ ਦੀ ਸਪੋਰਟ 'ਚ ਬਾਬਾ ਅੱਜ ਗੁਰਸਿੱਖ ਬੰਦੇ ਨੂੰ ਇੱਥੋਂ ਭਜਾਉਂਦਾ ਵਾ। ਕਹਿੰਦਾ ਭਈਏ ਲਾਉਣਗੇ ਤਾਂ ਗੁਰਸਿੱਖ ਲਾਉਣਗੇ। ਤੇ ਸ- ਆਪਣੀ ਸੰਗਤ ਨੂੰ ਅਪੀਲ ਆ। ਤੇ ਗੁਰੂ ਘਰ ਦੇ ਉੱਥੇ ਸਾਹਮਣੇ ਇਹ ਇੱਥੇ ਪਿਸ਼ਾਬ ਕਰਨ ਲੱਗਿਆ, ਅਸੀਂ ਆ ਕੇ ਬਹਿ ਗਏ। ਉਹ ਸਾਡੇ ਕੋਲੇ ਵੀਡੀਓ ਹੈਗੀ, ਅਸੀਂ ਵਿੱਚ ਜੋੜ ਦਾਂਗੇ। ਤੇ ਸ- ਸੰਗਤ ਨੂੰ ਤੰਬਾਕੂ ਖਾਣਾ।
ਓ ਯਾਰ, ਨਿਹੰਗ ਸਿੰਘ ਬਥੇਰੇ ਖਾਂਦੇ ਆ ਤਮਾਕੂ।
ਲਿਆਓ, ਫੜਾਓ, ਕਿਹੜਾ
ਦਿਖਾਓ, ਕਿਹੜਾ ਖਾਂਦਾ ਤੁਹਾਡੇ ਸਾਹਮਣੇ ਮੇਰੇ ਇੱਥੇ ਮੈਂ ਬਿਠਾ ਲਿਆ ਹੋਇਆ। ਜਿਹੜੀਆਂ ਨਾ ਸੀ ਕਿਸੇ ਹੋਰ ਦੀ ਲੱਗਣ ਦੇਣੀ। ਬਾਕੀ ਗੱਲ ਉਦਣ ਇਹੀ ਨਿਬੜੀ ਸੀਗੀ।
ਨਹੀਂ ਬਾਬਾ, ਕੋਈ ਰੀਜ਼ਨ, ਕੋਈ ਵਜ੍ਹਾ, ਕੀ ਚੱਕਰ ਆ?
ਪੰਜਾਬੀਆਂ ਨਾਲ ਕੋਈ ਪਰੇਸ਼ਾਨੀ
ਪੰਜਾਬੀ ਜਾਣ ਕਿੱਥੇ ਜੀ ਫਿਰ ਕੰਮ ਕਰਨ ਜੀ?
ਪੰਜਾਬੀਆਂ ਨਾਲ
ਇਹ ਜਾਣ ਕਿੱਥੇ ਜੀ
ਇਹਦੇ ਵਿੱਚ ਪੰਜਾਬੀ ਯਾਰ ਦੂਜੇ ਕੀ ਹੈ, ਦੂਜੇ ਕੀ ਹੈ? ਉਹਨਾਂ ਨੂੰ ਕੀ ਹੈ? ਉਹਨਾਂ ਨੇ ਨਹੀਂ ਰੋਟੀ ਖਾਣੀ?
ਉਹ ਚੌਦਾਂ ਸਾਲ ਬਾਅਦ ਉਹਨਾਂ ਨੇ ਲਾਈ ਹੋਈ ਆ।
ਸਾਰੇ ਪਾਸੇ ਉਹੀ ਰੋਟੀ ਖਾ ਰਹੇ ਆ। ਉਹ ਆਪਣੇ ਪੰਜਾਬੀ ਕਰਦੇ ਆ, ਮੁੰਡੇ ਆਪਣੇ ਲੱਗੇ ਕਰਨ।
ਕਿਸੇ ਦਾ ਕੋਈ ਮਤਲਬ
ਤੁਸੀਂ ਇਹਨਾਂ ਨੂੰ ਕਰਨ
ਦੇਣੀ ਰੇਹੜੀ ਤੁਸੀਂ ਆਪਦਾ ਜਾਓ।
ਬਾਬਾ ਜੀ, ਗੱਲ ਸੁਣ ਲਓ ਪਹਿਲਾਂ। ਕਿਸੇ ਦਾ ਕੋਈ ਮਤਲਬ ਨਹੀਂ ਸਾਨੂੰ। ਜਗ੍ਹਾ ਗੁਰਦੁਆਰੇ ਦੀ ਹੈ, ਅਸੀਂ ਆਪਣੀ ਤਾਰ ਲਾ ਦੇਣੀ ਬਸ।
ਬਸ ਠੀਕ ਹੈ।
ਜਿੱਦਾਂ ਆਪਣਾ ਇੰਤਜ਼ਾਮ ਕਰੋ, ਫਾਲਤੂ ਗੱਲ ਦੀ ਲੋੜ ਹੀ ਨਹੀਂ ਹੈ।
ਨਹੀਂ ਫਿਰ ਬਾਬਾ ਜੀ, ਗੁਰਦੁਆਰੇ ਤਾਂ ਸਾਂਝੀ ਜਗ੍ਹਾ ਹੁੰਦੀ ਆ।
ਆ ਸਾਡੇ ਹਲੇ ਆ ਗੇਟ ਬਣਨ ਲੱਗ ਗਿਆ ਅਜੇ ਤਾਂ
ਇਕੱਲੀ ਹੈ ਜੀ, ਗੁਰੂ ਘਰ ਤੁਹਾਡਾ ਆਪਣਾ ਹੈ ਜੀ।
ਬਾਬਾ ਜੀ, ਅਸੀਂ
ਗੁਰੂ ਘਰ
ਨਹੀਂ ਤੁਹਾਡੇ ਇੱਕ ਮਿੰਟ ਸਿੰਘ ਸਾਹਿਬ, ਇੱਕ ਮਿੰਟ।
ਬਾਬਾ ਜੀ,
ਸਾਂਝੀ ਸਿਰਫ ਤੁਹਾਡੇ ਲਈ ਆ, ਸਾਡੇ ਲਈ ਆ, ਹੋਰ ਕਿਸੇ ਲਈ ਨਹੀਂ?
ਨਹੀਂ ਜੀ, ਬਾਹਰ ਦੇ ਬੰਦੇ
ਪੰਜਾਬ ਦੇ ਲਈ ਸਾਰੇ।
ਕਿਉਂ, ਬਾਹਰਲੇ ਬੰਦੇ ਨੂੰ ਮਨਾਹੀ ਆ ਇੱਥੇ ਮੱਥਾ ਟੇਕਣਾ?
ਪੰਜਾਬ ਦੇ ਬੰਦਿਆਂ ਲਈ ਸਾਂਝੀ ਆ। ਪੰਜਾਬ ਦੇ ਬੰਦਿਆਂ ਲਈ ਸਾਂਝੀ ਆ ਜੀ।
ਬਾਹਰਲੇ ਬੰਦਿਆਂ ਨੂੰ ਮਨਾਹੀ ਹੈ?
ਨਹੀਂ, ਕੋਈ ਮੱਥਾ ਟੇਕੋ।
ਗੁਰੂ ਸਾਹਿਬ ਨੇ ਕਿਵੇਂ ਪੰਜ ਦਰਵਾਜ਼ੇ ਰੱਖੇ ਸੀ? ਕਿਉਂ ਰੱਖੇ ਸੀ ਉਹ? ਕਿਉਂ ਰੱਖੇ ਸੀ?
ਉਹ ਤਾਂ ਕੋਈ ਵੀ ਆ ਸਕਦਾ, ਕੋਈ ਵੀ ਧਰਮ ਦਾ ਆ ਸਕਦਾ, ਇਹ ਇਹ ਥੋੜੀ ਸਾਡੀਆਂ ਜ਼ਮੀਨਾਂ ਤੇ ਤੁਸੀਂ ਉਹਨਾਂ ਦੇ ਕਬਜ਼ੇ ਕਰਾਉਂਗੇ।
ਆ ਫਿਰ ਕੋਈ ਵੀ ਆ ਸਕਦਾ, ਕੋਈ ਵੀ। ਲੰਗਰ ਕੋਈ ਵੀ ਸਾ- ਖਾ ਸਕਦਾ।
ਨਹੀਂ, ਗੁਰੂ ਘਰਾਂ ਦੀਆਂ ਜ਼ਮੀਨਾਂ ਤੇ ਉਹਨਾਂ ਦੇ ਕਬਜ਼ੇ ਕਰਾਉਂਗੇ ਤੁਸੀਂ?
ਕਬਜ਼ਿਆਂ ਦਾ ਕੀ ਮਤਲਬ?
ਕਬਜ਼ੇ ਹੀ ਹੈ ਜੀ, ਫਿਰ ਆਪਣੇ ਵਾਲੇ ਨੂੰ ਤਾਂ ਜਗ੍ਹਾ ਨਹੀਂ ਹੈਗੀ ਦੀ।
ਕਬਜ਼ੇ ਕਰ ਲੈਣਗੇ।
ਇੱਕ ਮਿੰਟ, ਉਹਨਾਂ ਨੂੰ ਕਿੰਨੇ ਸਾਲ ਹੋ ਗਏ ਬਾਬਾ ਜੀ ਲਾਉਂਦੇ ਨੂੰ? ਉਦੋਂ ਤਾਂ ਕਿਸੇ ਨੇ ਰੋਕਿਆ ਨਹੀਂ ਉਹਨਾਂ ਨੂੰ।
ਕਿੰਨੇ ਕੁ ਕਬਜ਼ੇ?
ਕਿ ਕਿੰਨੇ ਸਾਲ ਹੋ ਗਏ ਉਹਨਾਂ ਨੂੰ?
ਜਦੋਂ ਤੁਸੀਂ ਆਏ ਹੋ ਉਦੋਂ ਤੋਂ ਗੱਲ ਸ਼ੁਰੂ ਹੋਈ ਹੈ।
ਨਹੀਂ, ਪਹਿਲਾਂ ਲਾਉਂਦੇ ਹੀ ਸੀ ਨਾ ਉਹ।
ਪਹਿਲਾਂ ਲਾਉਂਦੇ ਸੀਗੇ ਫਿਰ।
ਤੇ ਕਿਸੇ ਨੇ ਰੋਕਿਆ
ਫਿਰ ਕਿ- ਕਿਉਂ ਕਾਹਦੇ ਲਈ ਰੋਕਣਾ ਸੀ ਉਹਨਾਂ ਨੂੰ?
ਫਿਰ ਹੁਣ ਕਾਹਤੋਂ?
ਫਿਰ ਜਦੋਂ ਸਰਦਾਰ ਲਾਉਣ ਲੱਗੇ ਹੋ।
ਰੋਕਿਆ, ਅਸੀਂ ਤਾਂ ਨਹੀਂ ਰੋਕਿਆ ਉਹਨਾਂ ਨੂੰ।
ਤੁਸੀਂ ਪੰਜਾਬੀਆਂ ਨੂੰ ਹੁਣ ਕਿਉਂ ਰੋਕਦੇ ਹੋ?
ਤੁਸੀਂ ਲੋਕ ਰੋਕਦੇ ਆ।
ਮੇਰੀ ਗੱਲ ਸੁਣੋ,
ਨਹੀਂ, ਤੁਸੀਂ
ਚਲੋ ਰਹਿਣ ਦਿਓ।
ਉਹ ਜਰਦੇ ਖਾ ਕੇ, ਗੁਟਕੇ ਖਾ ਕੇ ਉਹ ਥੁੱਕਦੇ ਆ ਧਾਰਮਿਕ ਸਥਾਨ ਦੇ ਅੱਗੇ, ਉਹ ਤੁਹਾਨੂੰ ਚੰਗੇ ਲੱਗਦੇ ਆ?
ਸਿੰਘ ਸਾਹਿਬ, ਮੈਨੂੰ ਪਤਾ ਸਾਰੇ ਸਿੰਘਾਂ ਦਾ ਮੈਨੂੰ ਪਤਾ।
ਕੀ ਪਤਾ ਜੀ?
ਨਾ ਮੇਰੇ ਤੋਂ ਕਹਾਓ ਤੁਸੀਂ।
ਕੀ ਪਤਾ ਜੀ? ਪੰਜੇ ਉਂਗਲੀਆਂ ਇੱਕ ਸਾਰ ਨਹੀਂ ਹੁੰਦੀਆਂ।
ਦੱਸੋ, ਸਿੰਘਾਂ ਦਾ ਕੀ ਪਤਾ ਜੀ?
ਬਾਬਾ ਜੀ, ਤੁਸੀਂ ਇੱਕ ਤਾਂ ਨਾ ਬਹੁਤ ਤੁਸੀਂ ਸਿਆਣੇ ਆ, ਰਿਸਪੈਕਟਫੁੱਲ ਆ, ਪਰ ਤੁਹਾਡੀ ਬੋਲੀ 'ਚ ਜੋ ਰਸ਼ ਹੋਣਾ ਚਾਹੀਦਾ
ਬਹੁਤ ਮਾੜੀ ਹੈ ਨਾ। ਹਾਂ, ਬਸ ਇਹੀ ਰਹਿਣੀ ਹੈ।
ਅੱਛਾ ਜੀ।
ਹਾਂ।
ਤੇ ਬਾਬਾ ਜੀ, ਫਿਰ ਅਸੀਂ ਵੀ ਉੱਥੇ ਲਾਉਣੀ ਆ, ਤੁਸੀਂ ਜਿੰਨਾ ਜ਼ੋਰ ਹੁੰਦਾ ਰੋਕ ਲਿਓ।
ਚਲੋ ਲਾ ਲਓ ਫਿਰ।
ਠੀਕ ਆ, ਚਲੋ ਆਓ ਚੱਲੀਏ।
ਠੀਕ ਹੈ। ਆਇਆ ਦਸਕਤ ਮਾਰਨ।
ਆਏ ਤਾਂ ਨਹੀਂ, ਬੁਲਾਇਆ ਸੀ ਬਾਬਾ ਜੀ ਤੁਹਾਨੂੰ।
ਹਾਂਜੀ।
ਨਹੀਂ, ਤੁਸੀਂ ਕਹਿੰਦੇ ਆ ਵੀ ਰੇੜੀਆਂ ਕਹਿੰਦੇ ਜੇ ਭਈਏ ਲਾਉਂਗੇ ਵੀ ਤਾਂ ਲਾਉਂਗੇ।
ਉਦਣ ਜਿਹੜੀ ਗੱਲ ਇੱਥੇ ਪਹਿਲਾਂ ਹੋਈ ਹੈ, ਉਦਣ ਇਹੀ ਹੋਈ ਸੀ ਵੀ ਕਿਸੇ ਦੀ ਵੀ ਰੇਹੜੀ ਨਹੀਂ ਲੱਗਣ ਦੇਣੀ, ਜੇ ਭਈਆਂ ਦੀ ਨਹੀਂ ਲੱਗਣੀ ਤਾਂ ਦੂਜਾ ਵੀ ਨਹੀਂ
ਨਹੀਂ, ਫਿਰ ਹੁਣ ਤੁਸੀਂ ਭਈਆਂ ਦੇ ਹਮਾਇਤ ਹੈ ਕਿ ਆਪਣੇ ਬੰਦੇ ਦੇ ਹਮਾਇਤ ਹੈ? ਤੁਸੀਂ ਐਂ ਕਾਹਨੂੰ
ਨਹੀਂ, ਆਪਣੇ ਯਾਰ ਭਈਆਂ ਵਾਲੀ ਕਿਹੜੀ ਗੱਲ ਹੈ ਇਹਦੇ ਵਿੱਚ?
ਜੀ, ਉਹ ਤਾਂ ਗੱਲ ਗੁਰੂ ਘਰ ਤਾਂ ਸਭ ਦਾ ਸਾਂਝਾ ਹੈ, ਗੁਰੂ ਘਰ ਦੇ ਵਿੱਚ
ਆਪਣੇ ਗੁਰੂ ਘਰ ਸਭ ਦਾ ਸਾਂਝਾ, ਅੰਦਰ ਲਾ ਦਿਓ ਨਾ ਫਿਰ ਜਾ ਕੇ।
ਨਹੀਂ, ਅੰਦਰ ਥੋੜੀ ਲਾਉਂਗੇ।
ਅੰਦਰ ਲਾ ਦਿਓ ਲਿਆ ਕੇ। ਨਹੀਂ, ਅੰਦਰ ਲਾ ਦਿਓ ਨਾ, ਗੁਰੂ ਘਰ ਸਾਂਝਾ ਦਾ।
ਗੁਰੂ ਘਰ ਮੈਂ ਕਮੇਟੀ ਦਾ ਮਤਲਬ ਇਹ ਥੋੜੀ ਹੁੰਦਾ ਵੀ ਕਮੇਟੀ ਹੁਣ ਤਾਂ ਕਿਤੇ ਮਾਲਕ ਬਣ ਗਈ ਗੁਰੂ ਘਰ ਦੀ।
ਨਹੀਂ, ਕਮੇਟੀ ਮਾਲਕ ਬਣ ਗਈ ਤਾਂ ਕਮੇਟੀ ਤੇ ਤੁਸੀਂ ਮਾਲਕ ਬਣ ਗਏ।
ਸੰਗਤ ਹੀ
ਸੰਗਤ ਨਾਲੇ ਆ ਜੀ, ਸੰਗਤ ਨਾਲੇ ਹੁੰਦਾ ਜੀ ਆ।
ਤੁਸੀਂ ਮਾਲਕ ਬਣ ਗਏ।
ਤੁਸੀਂ ਇਕੱਲੇ ਚਲਾ ਲੂਗੇ, ਸੰਗਤ ਨਾਲੇ ਆ।
ਤਾਂ ਤੁਸੀਂ ਮਾਲਕ ਬਣ ਗਏ।
ਬੇਨਤੀ ਕਰਨ ਆਇਆ ਵੀ ਸੰਗਤ ਕੀ ਹੁੰਦਾ, ਸੰਗਤ ਨਾਲੇ ਸਭ ਕੁਝ ਹੁੰਦਾ।
ਫਿਰ ਸੰਗਤ ਹੀ ਸੀਗੀ ਉਦਣ ਵੀ ਤਾਂ, ਜਿੱਦਣ ਪਹਿਲੇ ਦਿਨ ਸੀਗਾ ਉਦਣ ਕਿਹੜਾ ਹੋਰ ਸੀਗਾ? ਉਦਣ ਵੀ ਸੰਗਤ ਹੀ ਸੀਗੀ।
ਸਭ ਕੁਝ ਹੁੰਦਾ।
ਹਾਂਜੀ, ਕਿਉਂ ਨਹੀਂ ਸੀ?
ਆਹ ਗੱਲ ਹੋਈ ਸੀਗੀ ਵੀ ਆਪਣਾ ਬਿਹਾਰੀ ਬੰਦੇ ਨਹੀਂ ਲਾਉਣਗੇ, ਪੰਜਾਬੀ ਬੰਦੇ ਲਾਉਣਗੇ, ਕਿਹੜਾ ਮਰਜ਼ੀ ਲਾਓ ਪੰਜਾਬੀ।
ਕਿਹਨੇ ਕਿਹਾ ਸੀ?
ਅਸੀਂ ਉੱਥੀ ਬਈ।
ਲਿਆਓ ਪਿੰਡ ਵਾਲਿਆਂ ਨੂੰ ਬੁਲਾ ਕੇ ਜਿਹੜੇ ਨਾਲ ਸੀ ਤੁਹਾਡੇ, ਲਿਆਓ। ਇਹ ਨਹੀਂ ਹੈਗੇ।
ਅਸੀਂ ਪਿੰਡ ਦੇ ਹੀ ਆ।
ਨਹੀਂ, ਕੋਈ ਨਹੀਂ ਪਿੰਡ ਦਾ ਤੁਸੀਂ।
ਆਹ ਪਿੰਡ ਦੇ ਹੀ ਨੇ, ਆਹ ਪਿੰਡ ਦੇ ਆ, ਪਿੰਡ ਦੇ ਹੀ ਬੰਦੇ,
ਅਸੀਂ ਕਿਹੜੇ ਬਾਹਰ ਦੇ ਆ?
ਮੈਂ ਇੱਥੇ ਹੀ ਬੈਠਾ ਸੀ, ਮੈਂ ਇੱਥੇ ਹੀ ਬੈਠਾ ਸੀ।
ਇਹ ਮਹਿੰਦਰ ਸਿੰਘ ਦਾ ਮੁੰਡਾ।
ਅਸੀਂ ਕਿਹੜੇ ਬਾਹਰ ਦੇ, ਅਸੀਂ ਤਾਂ ਪਿੰਡ ਦੇ ਹੀ ਆ ਅਸੀਂ ਤਾਂ।
ਤੁਸੀਂ ਸਾਨੂੰ ਨਹੀਂ ਜਾਣਦੇ।
ਮੈਨੂੰ ਨਹੀਂ ਪਤਾ, ਮੈਂ ਕਿਸੇ ਨੂੰ ਨਹੀਂ ਜਾਣਦਾ, ਮੈਂ ਕਿਸੇ ਨੂੰ ਨਹੀਂ ਜਾਣਦਾ, ਠੀਕ ਹੈ? ਜਿਹੜੀ ਗੱਲ ਹੋਈ ਸੀ ਉਦਣ, ਉਹ ਤੇ ਕਾਇਮ ਰਹੋ।
ਨਹੀਂ, ਕਿਹਦੇ ਕੈਮਰਾ ਹੋ ਗਿਆ ਇੰਨੇ ਚ ਕਿਹਾ ਆਪਣੇ ਗੁਰਸਿੱਖ ਬੰਦੇ ਆ ਸਾਰੇ ਲਾ ਰਹੇ ਆ, ਕੋਈ ਰੁਜ਼ਗਾਰ ਕਰ ਰਿਹਾ।
ਸਾਰੇ ਗੁਰਸਿੱਖ ਹੈ ਸਾਡੇ ਲਈ ਤਾਂ ਸਾਰੇ ਗੁਰਸਿੱਖ ਹੈ।
ਪਾਨ ਜਰਦਾ ਲਾਉਣਾ, ਤੰਬਾਕੂ ਖਾਣ ਵਾਲਾ ਗੁਰਸਿੱਖ ਕਿਵੇਂ ਹੋ ਗਿਆ ਜੀ?
ਹਾਂਜੀ।
ਤੰਬਾਕੂ ਖਾਣ ਵਾਲਾ ਗੁਰਸਿੱਖ ਕਿਵੇਂ ਹੋ ਗਿਆ?
ਕਿਉਂ ਨਹੀਂ ਹੋਏ? ਉਹ ਆਪਦੇ ਘਰੇ ਜੰਮਿਆ, ਜੰਮੇ ਤਾਂ ਉੱਥੋਂ ਹੀ ਹੈ ਨਾ।
ਕਿਵੇਂ ਹੋ ਗਿਆ ਗੁਰਸਿੱਖ ਦੱਸੋ? ਨਹੀਂ, ਉੱਥੋਂ ਫਿਰ
ਸਾਰੇ ਕਿਉਂ
ਨਹੀਂ ਨਹੀਂ, ਫਿਰ ਮਹਾਰਾਜ ਦੀ ਤਾਂ ਮਰਿਆਦਾ ਕੋਈ ਰਹੀ ਨਹੀਂ ਹੈਗੀ।
ਗੁਰਸਿੱਖ ਕਿਵੇਂ ਹੋ ਗਿਆ?
ਉਹਦਾ ਜਿਹੜਾ ਆਪਦਾ ਕੰਮ ਆ ਉਹਦਾ।
ਤੰਬਾਕੂ ਖਾਣ ਵਾਲੇ ਨੂੰ ਤੁਸੀਂ ਗੁਰਸਿੱਖ ਕਿਵੇਂ ਕਿਵੇਂ ਬਣਾ ਦੋਗੇ?
ਓ ਯਾਰ, ਨਿਹੰਗ ਸਿੰਘ ਬਥੇਰੇ ਖਾਂਦੇ ਆ ਤਮਾਕੂ।
ਲਿਆਓ, ਫੜਾਓ ਕਿਹੜਾ ਖਾਂਦਾ,
ਦਿਖਾਓ ਕਿਹੜਾ ਖਾਂਦਾ
ਕਿਹੜੇ ਨੂੰ ਫੜਾਉਣਾ ਹੁਣ ਤੁਹਾਡੇ ਸਾਹਮਣੇ?
ਦਿਖਾਓ।
ਮੇਰੇ ਇੱਥੇ ਮੈਂ ਬਿਠਾ ਲਿਆ ਹੋਇਆ ਉਹਨਾਂ ਨੂੰ।
ਲਿਆ ਤੁਸੀਂ ਆਪ ਖਾਂਦੇ ਹੋ।
ਤੁਹਾਡੇ ਵਰਗੇ ਮਸੰਦ ਹੋਣੇ ਆ ਉਹ।
ਨਹੀਂ ਬਾਬੇ, ਤੁਸੀਂ ਫਿਰ ਉਹਨਾਂ ਗੁਰਦੁਆਰੇ ਦੇ ਅੰਦਰ ਗੈਰ ਧਰਮ ਦਾ ਰੱਖਿਆ ਹੋਇਆ ਸੇਵਾਦਾਰ, ਪੰਜਾਬੀ ਗੁਰਸਿੱਖ ਨਹੀਂ ਮਿਲਿਆ।
ਇਹ ਹੁਣ ਗੁਰੂ ਘਰਾਂ ਦਾ ਆਪਣਾ ਹੋ ਗਿਆ ਮਸੰਦਾਂ ਦਾ ਡੇਰਾ, ਮਸੰਦਾਂ ਦਾ ਪਾਸੇ ਹੋ ਗਏ। ਹੁਣ ਆਮ ਸੰਗਤ ਨੂੰ ਕਹਿੰਦੇ ਹੁਣ ਅਸੀਂ ਬਸ ਮਾਲਕ ਬਣ ਗਏ ਗੁਰੂ ਘਰਾਂ ਦੇ। ਸਾਰੇ ਪਾਸੇ ਹੀ ਆਹੀ ਹਾਲ ਆ। ਮੈਨੂੰ ਵੀ ਇੱਥੇ ਦੁਕਾਨ ਦਿੱਤੀ ਨਹੀਂ ਤੀ, ਮੈਂ ਜਦ ਆਇਆ ਤਾਂ ਮੈਨੂੰ ਵੀ ਆਹੀ ਕੰਮ ਕਰਿਆ ਤਾ ਮੇਰੇ ਨਾਲ ਵੀ ਆਹੀ ਜਿਹੜੀ ਪਹਿਲਾਂ ਕਮੇਟੀ ਸੀ ਉਰੇ।
ਹੂੰ। ਕਿਹਨੇ?
ਉਸ ਕਮੇਟੀ ਨਾਲ ਗੱਲ ਕਰਨਾ ਫਿਰ, ਮੇਰੇ ਨਾਲ ਕਾਹਨੂੰ ਕਰਦੇ?
ਨਹੀਂ ਬੰਦਾ ਕਹਿੰਦਾ ਵੀ ਚੱਲ ਸਾਡਾ ਗੁਰਸਿੱਖ ਵੀ ਗੁਰਸਿੱਖ ਬੰਦਾ, ਕੋਈ ਗੱਲ ਨਹੀਂ, ਵੀ ਚੱਲ ਕੋਈ ਗੱਲ ਨਹੀਂ, ਕਰਨ ਦੇ ਦਿੰਦੇ ਆ ਕੰਮਕਾਰ, ਕੋਈ ਗੱਲ ਨਹੀਂ। ਪਰ ਇੱਥੇ ਨਹੀਂ ਹੈਗਾ ਕੁਝ ਵੀ, ਕਿਸੇ ਨੂੰ ਕੋਈ ਨਹੀਂ ਜਾਣਦਾ। ਜਿਹੜਾ ਮ- ਪ੍ਰਧਾਨ ਬਣ ਗਿਆ ਵਾ ਉਹ ਕਹਿੰਦਾ ਮੈਂ ਸਾਰਾ ਕੁਝ ਬਣ ਗਿਆ ਗੁਰੂ ਘਰ ਦਾ।
ਨਹੀਂ, ਇਹਦੇ ਵਿੱਚ ਜਾਣਨ ਵਾਲੀ ਕਿਹੜੀ ਗੱਲ ਹੈ? ਨਹੀਂ, ਇਹਦੇ ਵਿੱਚ ਜਾਣਨ ਵਾਲੀ ਹੁਣ ਘੜੂਏ ਵਾਲੇ ਆ ਇੱਥੇ ਸਾਰੇ।
ਗੁਰੂ ਘਰ ਵੀ ਸੰਗਤ ਨਾਲੇ ਹੁੰਦਾ, ਕੋਈ ਆਪਾਂ ਕੋਈ ਪ੍ਰਧਾਨ ਕਮੇਟੀ ਬਣ ਕੇ ਕੋਈ ਉਹ ਨਾ ਹੋਵੇ।
ਉਹ ਇੱਥੇ ਘੜੂਏ ਵਾਲੇ ਆ, ਦੁਕਾਨਾਂ ਤੇ ਪੁੱਛ ਲਓ ਜਾ ਕੇ, ਸਾਰੇ ਘੜੂਏ ਦੇ ਹੈਗੇ ਨਹੀਂ ਹੈਗੇ?
ਉਹ ਬਈਆ ਨੱਤੀ ਪੰਜਾਹ ਪੂਰੇ ਮੂਰੇ ਬਈਆ ਬਈਆ ਬੈਠਾ
ਕਣੂਏ ਦੇ ਕਿੱਥੇ ਭਈਆ ਜੀ? ਆਹ ਕੋਨੇ
ਹੈਂ?
ਪੀਜੀ ਵਾਲਾ ਮੂਰੇ ਆ ਆ ਬਈਆ ਬੈਠਾ
ਵਾਲਾ ਭਈਆ ਜੀ।
ਕਿਹੜਾ ਭਈਆ?
ਪੀਜੀ ਵਾਲਾ ਮੂਰੇ ਆ ਉਰੇ।
ਆਹ
ਰਜਾਈਆਂ ਵਾਲਾ ਪਤਾ ਕਾਤੋਂ ਹੈ?
ਨਾ ਨਾ
ਪੰਜਾਹ ਸਾਲ ਹੋ ਗਏ ਬੈਠੇ, ਪੰਜਾਹ ਸਾਲ ਹੋ ਗਏ ਬੈਠੇ ਭਈਆ ਇਹ,
ਰਜਾਈਆਂ ਵਾਲੇ ਦੀ ਗੱਲ ਨਹੀਂ ਕਰਦਾ ਜੀ, ਆਹ ਜਿਹੜਾ ਜਿਹੜਾ ਕੇਕ ਵਾਲਾ ਜੀ, ਕੇਕ ਵਾਲਾ ਜੀ।
ਹੁਣ ਤੁਸੀਂ ਬਾਬਾ ਜੀ ਦੋ ਮਿੰਟ, ਦੋ ਮਿੰਟ ਬਾਬਾ, ਹੁਣ ਤੁਸੀਂ ਪਿੰਡਾਂ ਵਾਲਿਆਂ ਨੂੰ ਕੱਢ ਰਹੇ ਆ, ਤੁਸੀਂ ਭਈਆਂ ਨੂੰ ਬਾੜ ਰਹੇ ਆ।
ਹਰਿਆਣੇ ਦਾ ਹੈ। ਤੈਨੂੰ ਕਦੋਂ ਕੱਢਤਾ?
ਇਹ ਤੁਸੀਂ ਆ ਗੱਲ ਕੱਢਣ ਵਾਲੀ ਉਹ ਗੱਲ ਕਰ ਰਹੇ ਆ।
ਕਿਉਂ? ਫੇਰ ਤੁਸੀਂ ਭਈਆਂ ਨੂੰ ਉਠਾ ਕੇ ਤੁਸੀਂ ਆਪ ਇੱਥੇ ਕਬਜ਼ਾ ਕਰਨਾ ਚਾਹੁੰਦੇ ਆ?
ਕਬਜ਼ਾ ਅਸੀਂ ਕਿੱਥੇ ਦਾ ਕਰ
ਨਹੀਂ,
ਕਬਜ਼ੇ ਨੂੰ ਕਿਹਾ
ਲਿਆ?
ਹੋਰ ਕੀ ਹੈ ਇਹ?
ਯਾਰ, ਸਾਡਾ ਪਿੰਡ ਹੈ,
ਆਈ ਤੁਸੀਂ
ਕਬਜ਼ਾ ਅਸੀਂ
ਥੋੜੀ ਗੱਲ ਹੈ।
ਇਕੱਠ ਕਰਕੇ ਆਏ ਹੋ।
ਸਾਡਾ ਪਿੰਡ ਹੈ, ਅਸੀਂ ਕਿੱਥੇ ਜਾਈਏ ਹੁਣ?
ਹੈਂ?
ਪਿੰਡ ਛੱਡ ਕੇ ਜਾਈਏ?
ਨਾ, ਉਹ ਛੱਡੇ ਚੱਲ ਚਲੇ
ਕਬਜ਼ਾ ਅਸੀਂ ਕਿੱਥੇ ਕਰ ਲਿਆ? ਅਸੀਂ ਕਿਹਾ ਕੋਠੀਆਂ
ਆ ਬਾਹਰ
ਜਾਣ,
ਪਾ
ਤੋਂ ਆਏ ਵੇ, ਉਹ ਤਾਂ ਕਿਤੇ ਵੀ ਲਾ ਸਕਦੇ ਆ,
ਉਹ ਦੁਨੀਆ ਛੱਡ ਕੇ ਚਲੇ ਜਾਣ,
ਉੱਥੇ ਕਿਆ
ਉਹ ਤਾਂ ਕਿਤੇ ਵੀ ਲਾ
ਉਹ
ਉਹ
ਸਕਦੇ ਆ।
ਕੋਠੀਆਂ ਪਾ ਲਈਆਂ?
ਆਪਣੇ ਪਿੰਡ
ਦੁਨੀਆ ਛੱਡ ਕੇ ਚਲੇ
ਅਸੀਂ
ਲਾਉਣ ਜੀ।
ਜਾਣ।
ਜਿਹੜੇ ਭਈਏ ਕੰਮ
ਪਿੰਡ ਵਾਲੇ ਬਾਹਰ
ਹੱਦ ਹੋ
ਕਰਦੇ ਇੰਨੇ
ਭਟਕਦੇ ਫਿਰੀਏ।
ਗਈ ਤੁਹਾਡੇ ਵਾਲੀ।
ਆ, ਹੁਣ ਚੱਲਦੀ ਆ ਖਬਰ, ਉੱਥੇ ਕੁਰਾਲੀ ਤਿੰਨ ਕੁੜੀਆਂ ਗਾਇਬ ਹੋ ਗਈਆਂ, ਭਈਏ ਲੈ ਗਏ। ਹਕ ਸਿੰਘ ਸਿੰਘ ਪਰੇ ਸਕੂਲ ਦੀਆਂ, ਅੱਠਵੀਂ ਔਰ ਨੌਵੀਂ ਦੀਆਂ।
ਉਹ ਇਹਦਾ ਬਾਬਾ ਜੀ ਕੇਸ
ਯਾਰ ਬਾਬਾ ਜੀ, ਮੈਂ ਮੀਡੀਆ ਬੁਲਾ ਲੈਣਾ,
ਔਰ
ਉਹਦਾ ਕੇਸ ਚੱਲਦਾ ਚੱਲਦਾ ਹੀ ਚੱਲਦਾ।
ਬਾਈ ਜਲੂਸ ਕੱਢਦਾ।
ਫਿਰ ਤੁਸੀਂ ਕੀ ਕਰਨਾ ਹੁਣ? ਭਈਆਂ ਨੂੰ ਸਿਰ 'ਤੇ ਬਿਠਾ ਲੈਣਾ ਭਈਆਂ ਨੂੰ?
ਹਾਂ, ਬਿਠਾਲਣਾ।
ਫਿਰ ਤੁਸੀਂ ਐਂ ਕਰੋ, ਤੁਸੀਂ ਰੋਕ ਕੇ ਦਿਖਾਓ, ਰੇਹੜੀਆਂ ਇੱਥੇ ਹੀ ਲੱਗਣਗੀਆਂ। ਆਜੋ, ਚਲੋ ਭਾਈ,
ਕੋਈ ਨਹੀਂ, ਫਿਰ ਦਿਖਾ ਦੇਣਗੇ ਤੁਹਾਨੂੰ।
ਚਲਾ ਲਾ
ਨਾਲੇ ਮੈਂ ਹੁਣ ਮੀਡੀਆ ਬੁਲਾ ਕੇ ਬਾਬੇ ਤੇਰਾ ਜਲੂਸ ਕੱਢਣਾ।
ਤੁਸੀਂ ਰੋਕ ਕੇ ਦਿਖਾ ਦਿਓ। ਚਲੋ ਭਾਈ ਆਓ,
ਮੀਡੀਆ ਬੁਲਾ ਕੇ ਹੁਣ ਮੀਡੀਆ ਬੁਲਾਉ,
ਲਾ ਬਈ।
ਬੁਲਾ ਮੀਡੀਆ ਨੂੰ, ਬੁਲਾ
ਮੀਡੀਆ ਬੁਲਾਉ ਹੁਣੀ,
ਬੁਲਾ ਲੈ,
ਬੁਲਾ ਮੀਡੀਆ, ਬੁਲਾ।
ਹੁਣੀ ਬੁਲਾ ਲੈਣਾ ਸੀ।
ਬੁਲਾ ਲੈ ਮੀਡੀਆ, ਕਿਹੜਾ
ਹਾਂ, ਇਹ ਸਿੱਖ ਕਹਿੰਦਾ
ਬੁਲਾ ਬੁਲਾਇਆ ਭਾਈ, ਹੁਣੇ
ਬੁਲਾਉਣਾ?
ਸਿੱਖ ਉਹ ਆ ਇਹਦਾ ਇਹ।
ਬੁਲਾਇਆ।
ਬਾਬੇ ਸਟੈਂਡ ਤੇ ਰਹੀ, ਹੁਣ ਭਈਆਂ ਵਾਲੀ ਗੱਲ ਮੁੱਕਰੀ ਨਾ ਵੀ ਤੂੰ ਭਈਆਂ ਦੀ
ਬੁਲਾ ਲੈ
ਮੈਂ ਫੋਨ ਕਰਦਾ, ਤੁਸੀਂ ਕਿਹਾ
ਸਪੋਰਟ 'ਚ ਖੜਾ ਮੈਂ
ਮੀਡੀਆ।
ਬੁਲਾ ਭਈਆਂ ਦੀ ਸਪੋਰਟ
ਮੁੱਕਰੀ ਨਾ।
ਬਾਪੂ ਇੱਥੇ
'ਚ।
ਇਹ ਵੀ
ਹਾਂ,
ਕਰ ਭਾਈ, ਫੋਨ ਕਰ ਭਾਈ ਭਾਈਆਂ ਦੇ।
ਪਸੰਦ ਆ ਯਾਰ, ਹੋਰ ਕੌਣ ਹੈ?
ਮੀਡੀਆ ਬੁਲਾ।
ਅਪੀਲ ਆ ਕਿ ਇੱਥੇ ਗੁਰੂ ਘਰ ਪਹੁੰਚੋ ਤੇ ਇਹ ਬੰਦੇ ਤੋਂ ਗੱਲਬਾਤ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।